Jassi.
ਹਾਏ, ਆ ਗਈਆਂ। ਕਿਤੇ ਨੌ ਸੱਸ ਮੈਨੂੰ ਕੋਈ ਕੰਮ ਹੀ ਨਾ ਕਹਿ ਦੇਣ, ਇਸ ਤੋਂ ਪਹਿਲਾਂ ਮੈਂ ਸਹਿਰੀ ਬੰਨ ਲਾ ਆਪਣਾ।
Jassi, Jassi, ਕੀ ਹੋਇਆ? ਤੂੰ ਸਿਰ ਬੰਨਿਆ?
ਦੀਦੀ, ਮੇਰਾ ਸਿਰ ਬਹੁਤ ਦਰਦ ਹੋ ਰਿਹਾ ਹੈਗਾ।
ਮੈਂ ਤਾਂ ਕਹਿੰਦੀ ਸੀ, ਮੈਂ ਕੱਪੜੇ ਧੋਣ ਲੱਗੀ ਸੀ, ਤੂੰ ਨਾਸ਼ਤਾ ਬਣਾ ਲੈਂਦੀ।
ਦੀਦੀ, ਅੱਜ ਮੇਰੇ ਤੋਂ ਕੁਝ ਨਹੀਂ ਹੋਣਾਗਾ, ਪਲੀਜ਼ ਤੁਸੀਂ ਆਪੇ ਹੀ ਕਰ ਲਓ ਸਾਰਾ ਕੰਮ, ਮੇਰਾ ਸਿਰ ਬਹੁਤ ਦਰਦ ਹੋ ਰਿਹਾ ਹੈਗਾ।
ਚੱਲ ਠੀਕ ਆ ਫਿਰ, ਮੈਂ ਬਣਾ ਲੈਂਦੀ ਹਾਂ ਰੋਟੀ।
ਅਮਨ ਪੁੱਤ, ਮੈਂ ਤੇਰੀ ਹੈਲਪ ਕਰਾਵਾਂ ਕੋਈ?
ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ, ਮੈਂ ਬਣਾ ਲੈਣੀ ਰੋਟੀ।
ਥੋੜੀ ਹੈਲਪ ਕਰਾ ਦਿੰਨੀ ਆ।
ਨਹੀਂ ਨਹੀਂ ਮੰਮੀ, ਤੁਸੀਂ ਕਰ ਲਓ ਆਰਾਮ।
ਅਮਨ ਪੁੱਤ, ਕੱਪੜੇ ਧੋ ਲਏ ਆ?
ਹਾਂਜੀ ਮੰਮੀ, ਮਸ਼ੀਨ ਲਾਈ ਹੋਈ ਆ, ਮੈਂ ਕਿਹਾ ਚਲੋ ਉਹਨੇ ਚਿਰ ਨੂੰ ਸਫਾਈ ਕਰ ਲੈਂਦੀ ਆ।
ਬਸ ਕਰ, ਥੱਕ ਜਾਏਂਗੀ।
ਬਸ ਮੰਮੀ, ਅੱਧਾ ਘੰਟਾ ਲੱਗਣਾ, ਤੁਸੀਂ ਬੈਠੋ, ਮੈਂ ਆਨੀ ਆ ਫਿਰ ਚਾਹ ਬਣਾ ਕੇ।
Jassi ਪੁੱਤ, ਤੂੰ ਤਾਂ ਕਹਿੰਦੀ ਸੀ ਮੇਰਾ ਸਿਰ ਦੁਖਦਾ ਵਾ, ਹੁਣ ਤੂੰ ਫੋਨ ਚਲਾਈ ਨਾ, ਅਮਨ ਨਾਲ ਥੋੜਾ ਕੰਮ ਹੀ ਕਰਾ ਦੇ, ਉਹ ਸਵੇਰ ਦੀ ਲੱਗੀ ਹੋਈ ਆ ਵਿਚਾਰੀ।
ਨਾ ਮਾਤਾ, ਤੁਸੀਂ ਮੇਰੇ ਤੇ ਠੀਕਰੀ ਪੈਰਾ ਰੱਖਿਆ ਹੋਇਆ, ਜਾ ਕੇ ਨਾ ਉਸੇ ਨੂੰ ਕਹੋ ਕੰਮ ਕਰੋ। ਚਲੋ, ਮੈਂ ਨਹੀਂ ਕਰਾਉਣਾ ਕਿਸੇ ਨਾਲ ਕੰਮ ਕੁਮ।
ਦਾਦੀ ਕੋ ਜਾਣਾ? ਮੰਮੀ, ਇਹਨੂੰ ਫੜਿਓ ਦੋ ਮਿੰਟ। ਨਾਲੇ ਤੁਹਾਨੂੰ ਕੀ ਹੋਇਆ? ਤੁਹਾਡਾ ਮੂੰਹ ਉਤਰਿਆ ਹੋਇਆ।
ਕੀ ਕਰਾਂ, ਮੈਂ ਤਾਂ ਉਹਨੂੰ ਕਿਹਾ ਸੀਗਾ, ਪਰ ਉਹਨੇ ਨਹੀਂ ਮੇਰੀ ਸੁਣੀ ਹੈਗੀ, ਉਹ ਤਾਂ ਮੇਰੇ ਭੱਜ ਕੇ ਮਗਰੀ ਪੈ ਗਈ ਆ।
ਹੂੰ ਤੁਸੀਂ ਉਹਨੂੰ ਕੀ ਕਿਹਾ ਸੀਗਾ?
ਮੈਂ ਤੈਨੂੰ ਕਿਹਾ ਸੀ ਵਿਚਾਰੀ ਸਵੇਰ ਦੀ ਲੱਗੀ ਹੋਈ ਆ ਕੰਮ ਕਰਨ ਵਾਸਤੇ, ਤੂੰ ਉਹਨਾਂ ਮਾੜਾ ਜਿਹਾ ਕਰਾ ਦੇ, ਉਹ ਤਾਂ ਮੇਰੇ ਟੁੱਟ ਕੇ ਮਗਰ ਹੀ ਪੈ ਗਈ।
ਚੱਲ ਛੱਡ ਪਰ ਮੰਮੀ, ਤੁਹਾਨੂੰ ਪਤਾ ਹੀ ਉਹਦਾ ਸੁਭਾਅ ਇਦਾਂ ਦਾ, ਹੌਲੀ ਹੌਲੀ ਭੇਤ ਪਾਊਗੀ ਘਰ ਦਾ। ਅਜੇ ਛੇ ਮਹੀਨੇ ਤੋਂ ਹੋਏ ਉਹਨੂੰ ਵਿਆਹ ਕੇ ਆਈ ਨੂੰ।
ਯਾਰ, ਮੈਂ ਨਾ ਅੱਜ ਆਪਣੀ ਭਾਬੀ ਨੂੰ ਫੋਨ ਲਾਵਾਂ, ਕਾਫੀ ਦਿਨ ਹੋ ਗਏ ਉਹਦੇ ਨਾਲ ਗੱਲ ਨਹੀਂ ਕੀਤੀ ਹੋਏਗੀ। ਅੱਜ ਕਰਦੇ ਆਂ ਕਰਦੇ ਆਂ ਭਾਬੀ ਨਾਲ ਮਸਾਲੇਦਾਰ ਗੱਲਾਂ ਆਈਆਂ ਥੋੜੀਆਂ ਜਿਹੀਆਂ।
ਲੈ, ਜੱਸੀ ਦਾ ਫੋਨ ਆ ਗਿਆ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ, ਸਤਿ ਸ੍ਰੀ ਅਕਾਲ ਜੱਸੀ, ਹੋਰ ਕੀ ਹਾਲ ਚਾਲ ਆ? ਨਾ ਜੱਸੀ, ਮੈਨੂੰ ਇੱਕ ਗੱਲ ਦੱਸ, ਜਿਹੜੀ ਸਿੱਖਿਆ ਮੈਂ ਤੈਨੂੰ ਫੋਨ ਤੇ ਦੇਨੀ ਆ, ਉਹਦੇ ਤੇ ਅਮਲ ਵੀ ਕਰਦੀ ਆ?
ਹਾਂ ਭਾਬੀ, ਪੂਰੀ ਤਰ੍ਹਾਂ ਅਮਲ ਕਰਦੀ ਹੈਗੀ। ਆਈਆਂ ਸੀ ਅੱਜ ਨੌ ਸੱਸ, ਪਹਿਲਾਂ ਨੌ ਆਈ ਕੰਮ ਕਰ, ਏਦਾਂ ਹੀ ਬ੍ਰੇਕਫਾਸਟ ਬਣਾ ਦੇ, ਮੈਂ ਕੱਪੜੇ ਧੋਨੀ ਆ। ਫਿਰ ਸੱਸ ਆਈ, ਉਹਦੇ ਨਾਲ ਜਠਾਣੀ ਨਾਲ ਆਪਦੀ ਨਾਲ ਕੰਮ ਕਰਾ ਦੇ। ਮੈਂ ਵੀ ਫਿਰ ਸਿਰ ਬੰਨ ਕੇ ਪੈ ਗਈ। ਮੈਂ ਕਿਹਾ ਆਪਣੇ ਤੋਂ ਨਹੀਂ ਕੁਝ ਵੀ ਹੁੰਦਾ, ਆਪੇ ਕਰੋ ਨੌ ਸੱਸ ਕੰਮ।
ਚੱਲ ਆਹ ਤਾਂ ਤੂੰ ਵਧੀਆ ਕੀਤਾ ਜਿਹੜਾ ਸਿਰ ਬੰਨ ਕੇ ਪੈ ਗਈ। ਜੇ ਤਾਂ ਤੂੰ ਮੇਰੀਆਂ ਗੱਲਾਂ ਤੇ ਅਮਲ ਕਰਦੀ ਰਹੇਂਗੀ ਨਾ, ਸਾਰੀ ਉਮਰ ਤਾਂ ਤੈਨੂੰ ਨਾ ਤਾਂ ਘਰ ਦੇ ਵਿੱਚ ਕੰਮ ਕਰਨਾ ਪਊਗਾ ਤੇ ਤੇਰਾ ਘਰ ਦੇ ਵਿੱਚ ਰੋਬ ਵੀ ਪੂਰਾ ਰਹਿਣਾ।
ਲੈ ਭਾਬੀ, ਰੋਬ ਤਾਂ ਮੇਰਾ ਪੂਰਾ ਆਏਗਾ। ਤੇ ਮੇਰੀ ਗੱਲ ਸੁਣੋ ਨਾਲੇ, ਮੈਨੂੰ ਲੱਗਦਾ ਨਾ Tinku ਜੇ ਆ ਗਏ ਹੈਗੇ, ਤੇ ਮੈਂ ਫੋਨ ਕੱਟਦੀ ਆ। ਚੰਗਾ, ਕੱਲ੍ਹ ਨੂੰ ਕਰਾਂ ਗੱਲ ਕਰਾਂਗੇ ਆਪਾਂ। ਚੱਲ ਠੀਕ ਹੈ ਭਾਬੀ, ਬਾਏ।
ਚੱਲ ਚੱਲ ਠੀਕ ਆ ਫਿਰ, ਮੈਨੂੰ ਨਾ ਸਾਰੀ ਤੂੰ ਇੱਕ ਇੱਕ ਮਿੰਟ ਦੀ ਰਿਪੋਰਟ ਦੇਈ ਜਾਈਂ। ਚੱਲ ਤੂੰ ਰੱਖ ਫਿਰ ਫੋਨ।
ਜੀ, ਮੇਰੇ ਕੋਲ ਤਾਂ ਸਾਰਾ ਦਿਨ ਟਿਕਦੀ ਨਹੀਂ, ਜੇ ਮੰਮੀ ਨਾ ਨਾ ਹੋਣ ਮੈਂ ਤੁਹਾਨੂੰ ਸਾਂਭ ਨਾ ਸਕਾਂ। ਕਿਉਂ ਮੰਮੀ?
ਅਮਨ, ਮੈਂ ਨਹੀਂ ਸਾਂਭਣਾ, ਹੋਰ ਕਿਹਨੇ ਸਾਂਭਣਾ? ਦਾਦੀ ਨੇ ਸਾਂਭਣਾ ਪੋਤੇ ਪੋਤੀਆਂ ਨੂੰ ਤਾਂ।
ਹਾਂ, ਇਹ ਵੀ ਗੱਲ ਸਹੀ ਹੈ ਮੰਮੀ।
ਲੈ Tinku ਵੀ ਆ ਗਿਆ।
ਸਤਿ ਸ਼੍ਰੀ ਅਕਾਲ। ਠੀਕ ਹੋ?
ਹੋਰ Tinku, ਠੀਕ ਆ?
ਠੀਕ ਹੈ ਜੀ, ਵਧੀਆ ਜੀ।
ਵਧੀਆ।
ਹਾਂਜੀ ਹਾਂਜੀ।
ਆ ਜਾ, ਬਹਿ ਜਾ।
ਮੈਨੂੰ ਲੱਗਿਆ ਸੀ ਜਿਵੇਂ Tinku ਆ ਗਿਆ ਹੁੰਦਾ ਤੇ, ਲੇਕਿਨ ਉਹ ਆਇਆ ਕਿਉਂ ਨਹੀਂ ਇੱਧਰ ਰੂਮ 'ਚ? ਚਲੋ ਮੈਂ ਫੋਨ ਕਰਕੇ ਦੇਖਦੀ ਹਾਂ ਕਿੱਥੇ ਹੋ। ਹੈਲੋ, ਕਿੱਥੇ ਹੋ ਤੁਸੀਂ?
ਹਾਂ, ਆ ਗਿਆ ਮੈਂ, ਮੰਮੀ ਕੋਲ ਬੈਠੇ ਬਸ।
ਨਹੀਂ, ਮੈਂ ਇੱਥੇ ਸਾਰਾ ਦਿਨ ਰੂਮ 'ਚ ਬੈਠੀ ਤੁਹਾਡੀ ਵੇਟ ਕਰਦੀ ਰਹਿੰਦੀ ਤੇ ਤੁਸੀਂ ਆ ਕੇ ਇੱਥੇ ਮਾਂ ਦੀ ਕੁੱਛੜ 'ਚ ਬਹਿ ਜਾਂਦੇ ਹੋ, ਕਿਉਂ ਵੀ?
ਹਾਂ ਦੱਸ, ਕੀ ਫੋਨ ਤੇ ਰੌਲਾ ਪਾਈ ਜਾਂਦੀ ਸੀ? ਮੈਂ ਘੜੀ ਗਾ ਕੇ ਮਾਂ ਕੋਲ ਬਹਿ ਗਿਆ ਤੇ ਕਿੱਡੀ ਕਿਹੜੀ ਆਖਰ ਆ ਗਈ ਸੀ, ਬੋਲੀ ਜਾਂਦੀ ਸੀ ਫੋਨ ਤੇ ਤੂੰ।
ਆਖਰ ਆਵੇ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਇੱਥੇ ਡੀਕਦੀ ਰਹਿੰਦੀ ਹਾਂ ਤੁਹਾਨੂੰ ਵੀ ਆਣਗੇ ਤੇ ਚੱਲ ਇਕੱਠੇ ਬੈਠਾਂਗੇ, ਤੇ ਤੁਸੀਂ ਆਉਣ ਸਾਰ ਆਪਣੀ ਮਾਂ ਦੀ ਕੁੱਛੜ 'ਚ ਜਾ ਕੇ ਬਹਿ ਜਾਂਦੇ ਹੋਗੇ। ਮੈਨੂੰ ਗੁੱਸਾ ਨਹੀਂ ਆਉਂਦਾ ਫਿਰ?
ਜ਼ਬਾਨ ਸੰਭਾਲ ਕੇ ਗੱਲ ਕਰ, ਮੇਰੀ ਮਾਂ ਵਾ ਉਹ। ਤੈਨੂੰ ਕਿੰਨੇ ਕਿਹਾ ਇੱਧਰ ਆ ਕੇ ਇਕੱਲੀ ਬੈਠ? ਤੂੰ ਵੀ ਜਾ ਕੇ ਬੈਠ ਜਾ ਉਹਨਾਂ ਨਾਲ ਸਾਰਿਆਂ ਨਾਲ, ਥੋੜਾ ਹੱਸ ਖੇਡ, ਥੋੜਾ ਗੱਲਾਂ ਬਾਤਾਂ ਕਰੋ ਆਪਸ ਚ।
ਮੇਰੇ ਤੋਂ ਨਹੀਂ ਸਾਰਿਆਂ ਦੇ ਵਿੱਚ ਬੈਠਾ ਜਾਂਦਾ। ਮੈਂ ਪੇਕੇ ਵੀ ਇਕੱਲੀ ਰਹਿੰਦੀ ਸੀ ਤੇ ਇੱਥੇ ਵੀ ਮੈਂ ਏਦਾਂ ਹੀ ਇਕੱਲੀ ਨੇ ਰਹਿਣਾਗਾ। ਮੇਰੇ ਤੋਂ ਕਿਸੇ ਦੇ ਵਿੱਚ ਬੈਠ ਕੇ ਨਾ ਗੱਲਾਂ ਨਹੀਂ ਹੁੰਦੀਆਂ ਆਈਆਂ। ਬਸ।
ਇਹ ਆਪਣੀ ਜੁਆਇੰਟ ਫੈਮਿਲੀ ਹੈ, ਇੱਥੇ ਰਲ ਕੇ ਬਹਿਣਾ ਸਿੱਖ।
ਮੇਰੇ ਤੋਂ ਨਹੀਂ ਰਿਹਾ ਜਾਂਦਾ ਇਹਨਾਂ ਦੇ ਵਿੱਚ।
ਮੈਨੂੰ ਮਾਫ ਕਰ, ਮੈਂ ਨਹੀਂ ਬੈਠ ਸਕਦਾ ਤੇਰੇ ਨਾਲ, ਪਰ ਮੈਂ ਤਾਂ ਆਪਣੀ ਮਾਂ ਕੋਲ ਬਹੂੰਗਾ ਹੀ, ਮੈਨੂੰ ਨਾ ਰੋਕੀ।
Jassi.
ਭਾਬੀ, ਤੁਸੀਂ ਤੁਸੀਂ ਫੋਨ ਵੀ ਨਹੀਂ ਕੀਤਾਗਾ, ਇੱਕਦਮ ਹੀ ਅਚਾਨਕ ਕਿੱਦਾਂ ਆ ਗਏ?
ਮੈਂ ਕਿਹਾ ਮੈਂ ਜਾ ਕੇ ਦੇਖਾਂ, ਮੈਨੂੰ ਦੇਖ ਕੇ ਕਿੰਨੀ ਕੁ ਮੇਰੀ ਨਨਾਣ ਦੇ ਮੂੰਹ ਤੇ ਖੁਸ਼ੀ ਆਉਂਦੀ ਆ।
ਹਾਏ ਭਾਬੀ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਅੱਜ। ਹੋਰ ਠੀਕ ਹੋ ਭਾਬੀ ਤੁਸੀਂ?
ਹਾਂ, ਠੀਕ ਆ, ਵਧੀਆ।
ਮਨਪ੍ਰੀਤ, ਤੂੰ ਕਦੋਂ ਆਈ?
ਪੰਜ ਕੁ ਮਿੰਟ ਹੋ ਗਏ ਮਾਸੀ ਜੀ।
ਮੰਮੀ, ਦੀਦੀ ਨੂੰ ਕਹਿ ਦੋ ਕਿ ਭਾਬੀ ਆਏ ਹੈਗੇ ਤੇ ਉਹਨਾਂ ਨੂੰ ਚਾਹ ਪਾਣੀ ਬਣਾ ਦੇਣਗੇ।
ਅਮਨ।
ਹਾਂਜੀ ਮੰਮੀ।
ਅਮਨ, ਮਨਪ੍ਰੀਤ ਆਈ ਆ, ਚਾਹ ਬਣਾ ਲਓ ਉਹਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮੰਮੀ, ਮੈਂ ਬਣਾ ਕੇ ਲੈ ਕੇ ਆਨੀ ਆ।
ਹਮ।
ਆਲੂ ਚਾਹ ਲੋ ਚਾਹ।
ਦੀਦੀ, ਮੰਮੀ, ਤੁਸੀਂ ਨਾ ਉੱਧਰ ਜਾ ਕੇ ਚਾਹ ਪੀ ਲਓ ਪਲੀਜ਼, ਮੈਂ ਭਾਬੀ ਨਾਲ ਨਾ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਠੀਕ ਆ।
Jassi, ਆਹ ਤਾਂ ਬੜਾ ਵਧੀਆ ਕੀਤਾ ਤੂੰ, ਖਿੱਚੀ ਰੱਖ। ਜੇ ਮੇਰੇ ਗੁਣਾਂ ਤੇ ਚੱਲੇਂਗੀ ਨਾ, ਸਾਰੀ ਉਮਰ ਐਸ਼ ਕਰੇਂਗੀ।
ਭਾਬੀ, ਤੇਰੀ ਦਿੱਤੀ ਸਿੱਖਿਆ ਵਾ, ਇਹ ਏਦਾਂ ਹੀ ਚੱਲੂਗਾ ਕੰਮ।
Jassi, ਤੂੰ ਮੈਨੂੰ ਇੱਕ ਗੱਲ ਦੱਸ, ਤੇਰੇ ਵਿਆਹ ਨੂੰ ਛੇ ਮਹੀਨੇ ਹੋ ਗਏ ਆ, ਤੇਰਾ ਘਰ ਵਾਲਾ ਤਨਖਾਹ ਕਿਹਦੇ ਹੱਥ 'ਚ ਰੱਖਦਾ?
ਲੈ ਭਾਬੀ, ਇਹਦੇ 'ਚ ਕਿਹੜੀ ਵੱਡੀ ਗੱਲ ਆ ਗਈ? ਆਦੀ ਮਾਂ ਨੂੰ ਹੀ ਫੜਾਉਂਦਾ, ਹੋਰ ਕਿਹਨੂੰ ਫੜਾਉਣੀ ਇਹਨੇ ਤਨਖਾਹ?
ਲੈ, ਇੱਥੇ ਮਾਰ ਗਈ ਨਾ ਤੂੰ ਕਮਲ। ਤੇਰਾ ਘਰ ਵਾਲਾ ਸੱਠ ਹਜ਼ਾਰ ਰੁਪਈਆ ਕਮਾਉਂਦਾ, ਤੇਰਾ ਜੇਠ ਕਿੰਨਾ ਕਮਾਉਂਦਾ ਹੋਊਗਾ?
ਲੈ ਭਾਬੀ, ਇਹ ਤਾਂ ਮੈਂ ਸੋਚਿਆ ਹੀ ਨਹੀਂਗਾ।
ਤੈਨੂੰ ਸੋਚਣ ਦੀ ਕੀ ਲੋੜ ਪਈ ਆ? ਤੇਰੀ ਭਾਬੀ ਜੂ ਬੈਠੀ ਆ ਤੈਨੂੰ ਸਾਰਾ ਕੁਝ ਸਮਝਾਉਣ ਲਈ। ਜੇਠ ਜਿੰਨਾ ਕੁ ਕਮਾਉਂਦਾ ਨਾ, ਉਹਦੇ ਨਾਲ ਤਾਂ ਦੋ ਡੰਗ ਦੀ ਰੋਟੀ ਵੀ ਨਾ ਚੱਲੇ। ਤੇਰਾ ਘਰ ਵਾਲਾ ਹੀ ਸਾਰਾ ਖਰਚਾ ਚੱਕੀ ਫਿਰਦਾ।
ਭਾਬੀ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂਗਾ, ਕਿਉਂਕਿ ਜੋ ਕੁਝ ਮੈਂ ਮੰਗਦੀ ਹਾਂ ਮੈਨੂੰ ਮਿਲ ਜਾਂਦਾਗਾ, ਉਹ ਮੈਨੂੰ ਸਭ ਕੁਝ ਲਿਆ ਦਿੰਦਾਗਾ। ਮੈਂ ਤਾਂ ਇਹਨਾਂ ਚੀਜ਼ਾਂ ਲਈ ਕਦੇ ਧਿਆਨ ਹੀ ਨਹੀਂ ਦਿੱਤਾਗਾ।
ਜੇ ਤੇਰੇ ਹੱਥ 'ਚ ਪੈਸੇ ਹੋਣ, ਤੈਨੂੰ ਸਾਰੀ ਤਨਖਾਹ ਫੜਾਉਂਦਾ ਹੋਵੇ, ਤੈਨੂੰ ਕੀ ਲੋੜ ਪਈ ਆ ਕਿਸੇ ਦੇ ਅੱਗੇ ਹੱਥ ਅੱਡਣ ਦੀ? ਮੇਰੀ ਮੰਨ ਤੇ ਤੂੰ ਆਪਣੀ ਰੋਟੀ ਅੱਡ ਕਰ ਲਾ।
ਕੋਈ ਨਾ ਭਾਬੀ, ਇਹਨਾਂ ਨੂੰ ਆ ਜਾਣ ਦੋ, ਫਿਰ ਮੈਂ ਕਰਦੀ ਹਾਂ ਗੱਲ। ਅੱਜ ਕੁਝ ਵੀ ਹੋ ਜੇ ਫਿਰ। ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ, ਇਹਨਾਂ ਚੀਜ਼ਾਂ 'ਚ ਤਾਂ ਮੈਂ ਕਦੇ ਦਿਮਾਗ ਹੀ ਨਹੀਂ ਲਾਇਆਗਾ, ਪਰ ਅੱਜ ਇਹਨਾਂ ਨੂੰ ਆ ਜਾਂਦੇ, ਮੈਂ ਸਾਰੀ ਗੱਲ ਸਾਫ਼-ਸਾਫ਼ ਹੀ ਕਰ ਦੇਣੀ ਆ।
ਚੱਲ ਠੀਕ ਆ, ਮੈਂ ਹੁਣ ਚੱਲਦੀ ਆ। ਤੈਨੂੰ ਮੈਂ ਜਿਹੜੀਆਂ ਗੱਲਾਂ ਸਮਝਾਈਆਂ ਨਾ, ਆਪਣੇ ਲੜ ਬੰਨ ਲਾ। ਚੱਲ ਠੀਕ ਆ।
ਨਾ ਤੇਰੇ ਮੱਥੇ ਤੇ ਤਿਉੜੀਆਂ ਪਈਆਂ ਰਹਿੰਦੀਆਂ ਨੇ, ਕਦੀ ਹੱਸ ਵੀ ਲਿਆ ਕਰ।
ਆਪਣੀ ਨਾ ਮਾਂ ਨੂੰ ਤੇ ਆਪਣੀ ਭਰਾ ਭਰਜਾਈ ਨੂੰ ਬੁਲਾਓ, ਮੈਂ ਅੱਜ ਕੋਈ ਗੱਲ ਕਰਨੀ ਤੁਹਾਡੇ ਨਾਲ।
ਮੰਮੀ ਨੂੰ ਬੁਲਾ ਕੇ ਕੀ ਕਰਨਾ? ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ ਲੈ।
ਤੁਸੀਂ ਬੁਲਾਉਣਾ ਜਾਂ ਫਿਰ ਮੈਂ ਬੁਲਾਵਾਂ?
ਰੋਕ ਰੋਕ, ਮੈਂ ਬੁਲਾਉਣਾ ਵਾ। ਮੰਮੀ, ਅੰਦਰ ਆਇਓ ਦੋ ਮਿੰਟ।
ਮੰਮੀ, ਵੀਰੇ ਨੂੰ ਤੇ ਭਰਜਾਈ ਨੂੰ ਵੀ ਬੁਲਾਇਓ।
ਅਮਨ।
ਹਾਂਜੀ ਮੰਮੀ, ਤੁਸੀਂ ਆਵਾਜ਼ ਮਾਰੀ ਸੀ?
ਹਾਂ ਪੁੱਤ, Jassi ਨੇ ਤੇਰੇ ਨਾਲ ਕੋਈ ਗੱਲ ਕਰਨੀ ਸੀ, ਕਰ ਲੈ ਗੱਲ।
ਕੀ ਗੱਲ ਕਰਨੀ ਸੀ?
Tinku, ਮੇਰੀ ਗੱਲ ਦਾ ਹੁਣ ਗੁੱਸਾ ਤਾਂ ਕਰੀ ਨਾ, ਮੈਂ ਨਾ ਹੁਣ ਰਸੋਈ ਅਲੱਗ ਕਰਨੀ ਹੈਗੀ।
ਤੇਰਾ ਦਿਮਾਗ ਖਰਾਬ ਹੈ? ਮੈਂ ਕੋਈ ਰੋਟੀ ਆਪਣੀ ਮਾਂ ਤੋਂ ਅਲੱਗ ਨਹੀਂ ਕਰਨੀ।
ਏਦਾਂ ਕਿੱਦਾਂ ਨਹੀਂ ਹੋਣਾਗਾ? ਤੁਸੀਂ ਕਮਾਨੇ ਸੱਠ ਹਜ਼ਾਰ ਤੇ ਤੁਹਾਡਾ ਭਰਾ ਕੀ ਕਮਾਉਂਦਾਗਾ? ਸਾਰਾ ਘਰ ਦਾ ਖਰਚਾ ਤੁਹਾਡੇ ਸਿਰ ਤੋਂ ਹੁੰਦਾਗਾ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾਗਾ। ਮੈਂ ਤਾਂ ਅਲੱਗ ਹੀ ਹੋਣਾ ਹੁਣ।
ਦਿਮਾਗ ਖਰਾਬ ਆ? ਮੈਂ ਚਪੇੜ ਮਾਰੂ ਤੇਰੇ ਲੱਕ ਮੈਂ।
Tinku, ਜਿੱਦਾਂ Jassi ਕਹਿੰਦੀ ਆ ਉਦਾਂ ਕਰ ਲੈ ਪੁੱਤ, ਆਪਣਾ ਘਰ ਨਾ ਖਰਾਬ ਕਰ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲੈਣਾ। Jassi, ਤੇਰੇ ਕਹੇ ਤੇ ਮੈਂ ਰੋਟੀ ਤਾਂ ਅੱਡ ਕਰ ਲੈਣਾ, ਪਰ ਮੈਂ ਆਪਣੇ ਭਰਾ ਤੇ ਮਾਂ ਤੋਂ ਕਦੀ ਅੱਡ ਨਹੀਂ ਹੋ ਸਕਦਾ।
Jassi ਨੂੰ ਫੋਨ ਲਾਉਣੀ ਆ, ਅੱਡ ਤਾਂ ਇਹਨੂੰ ਮੈਂ ਕਰਾਤਾ, ਹੁਣ ਕੋਈ ਪੈਸੇ ਤਾਂ ਚਾਰ ਹੱਥ 'ਚ ਕਰਾਂ।
ਭਾਬੀ ਦਾ ਫੋਨ। ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਕਿਵੇਂ ਹੋ, ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਮੈਨੂੰ ਨਾ ਤੇਰੇ ਤਾਈਂ ਇੱਕ ਕੰਮ ਸੀ।
ਹਾਂ ਭਾਬੀ, ਕੀ ਕੰਮ ਆ ਦੱਸੋ ਫਿਰ।
ਅਮ Jassi, ਮੈਨੂੰ ਨਾ ਵੀਹ ਕੁ ਹਜ਼ਾਰ ਰੁਪਏ ਦੀ ਲੋੜ ਆ। ਤੇਰੇ ਵੀਰੇ ਨੇ ਨਾ ਕਿਸੇ ਨੂੰ ਦੇਣੇ ਸੀ, ਉਹ ਬੰਦਾ ਨਾ ਤੇਰੇ ਵੀਰੇ ਨੂੰ ਤੰਗ ਕਰੀ ਜਾਂਦਾ ਹੈ।
ਲੈ ਭਾਬੀ, ਇਹਦੇ 'ਚ ਕਿਹੜੀ ਵੱਡੀ ਗੱਲ ਆ ਗਈ, ਮੈਂ ਹੁਣੇ ਤੁਹਾਨੂੰ ਜੀਪੇ ਕਰ ਦਿੰਨੀ ਹੈਗੀ। ਲੈ ਹੁਣ ਤੁਸੀਂ ਮੈਸੇਜ ਚੈੱਕ ਕਰੋ, ਮੈਂ ਹੁਣੇ ਪਾ ਦਿੰਨੀ ਤੁਹਾਨੂੰ।
ਐ ਆ ਗਿਆ ਵੀਹ ਹਜ਼ਾਰ ਰੁਪਈਆ। ਐਦਾਂ ਹੀ ਕਰ ਕਰਕੇ ਲੱਖ ਕੁ ਰੁਪਈਆ ਤਾਂ ਮੈਂ ਕਢਾ ਹੀ ਲੈਣਾ ਇਹਦੇ ਕੋਲੋਂ।
ਵੀਰੇ ਤੁਸੀਂ?
ਹਾਂ ਰਾਜੇ, ਕੀ ਹਾਲ ਹੈ? ਠੀਕ ਹੈ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ?
ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਬਸ।
ਹੋਰ ਬਾਈ?
ਹੋਰ ਭਾਜੀ, ਅੱਜ ਤੁਸੀਂ ਅਚਾਨਕ ਸਾਡੇ ਵੱਲ ਕਿੱਦਾਂ ਆ ਗਏ?
ਬਾਈ ਮੈਨੂੰ Tinku ਬਾਈ ਕੰਮ ਸੀਗਾ ਮਾੜਾ ਜਿਹਾ, ਮੰਮੀ ਤੇ ਭਰਾ ਨੂੰ ਬੁਲਾਉਂਗੇ ਆਪਣੇ? ਮੈਂ ਮਿਲਣ ਆਇਆ ਸੀਗਾ।
ਬੁਲਾ ਲਓ। ਚਲੋ ਮੈਂ ਕਰਦਾ ਵੀਰੇ ਨੂੰ ਫੋਨ। ਹੈਲੋ, ਹਾਂਜੀ ਵੀਰੇ, ਆਇਓ ਦੋ ਮਿੰਟ ਮੇਰੇ ਕੋਲੇ, ਲੱਕੀ ਵੀਰਾ ਆਇਆ ਸੀਗਾ। ਓਕੇ, ਆ ਜਾਓ।
ਮਾਸੀ, ਸਤਿ ਸ੍ਰੀ ਅਕਾਲ। ਮੈਨੂੰ ਇਹ ਸੋ ਠੀਕ ਹੋ?
ਹਾਂ ਪੁੱਤ, ਮੈਂ ਠੀਕ ਆ, ਤੂੰ ਦੱਸ ਕਿਵੇਂ ਆ, ਠੀਕ ਆ?
ਭੈਣ ਤੁਹਾਨੂੰ ਮੇਰੀ ਤੰਗ ਪਰੇਸ਼ਾਨ ਤਾਂ ਨਹੀਂ ਕਰਦੀ ਹੈਗੀ? ਜੇ ਤਾਂ ਤੰਗ ਪਰੇਸ਼ਾਨ ਕਰਦੀ ਹੈ, ਮੈਨੂੰ ਦੱਸ ਦਿਓ, ਮੈਂ ਇਹਦੇ ਕੰਨ ਖਿੱਚ ਦੇਣਾ। ਠੀਕ ਆ, ਤੁਹਾਡੇ ਨਾਲ ਠੀਕ ਰਹਿੰਦੀ ਆ?
ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ।
ਬਸ ਕਰ Tinku, ਕਿੰਨੇ ਕ ਪਰਦੇ ਪਾਈ ਜਾਏਗਾ ਇਹਦੀਆਂ ਗੱਲਾਂ?
ਮਾਸੀ ਜੀ, ਕੀ ਚੱਕਰ ਪੈ ਗਿਆ? ਮੈਨੂੰ ਗੱਲ ਖੁੱਲ ਕੇ ਦੱਸੋ।
ਲੈ ਫੇਰ ਸੁਣ ਲੈ ਫਿਰ, ਆ ਤੇਰੀ ਜਨਾਨੀ ਨੇ ਨਾ ਇੰਨੇ ਪੁਆੜੇ ਪਵਾ ਕੇ ਦੋਨਾਂ ਭਰਾਵਾਂ ਦੀ ਰੋਟੀ ਅਲੱਗ ਕਰਾਤੀ ਆ।
ਮਾਸੀ, ਐਡੀ ਵੱਡੀ ਗੱਲ ਹੋ ਗਈ, ਤੁਸੀਂ ਮੈਨੂੰ ਦੱਸਿਆ ਤੱਕ ਨਹੀਂ।
ਮੈਂ ਤਾਂ ਕਿਹਾ ਤੈਨੂੰ ਸਾਰਾ ਕੁਝ ਪਤਾ ਹੋਣਾ, ਤੇਰੀ ਜਨਾਨੀ ਨੇ ਤੈਨੂੰ ਦੱਸਿਆ ਹੋਣਾ ਹੀ ਜੇ, ਮੈਨੂੰ ਕਿਹਾ ਤੇਰੀ ਜਨਾਨੀ ਨੇ ਤੈਨੂੰ ਦੱਸਿਆ ਹੀ ਨਹੀਂ ਹੈਗਾ।
ਨਹੀਂ ਮਾਸੀ, ਮੈਨੂੰ ਕੁਝ ਵੀ ਨਹੀਂ ਪਤਾ ਸੀ, ਨਹੀਂ ਤਾਂ ਮੈਂ ਐਡੀ ਨੌਬਤ ਆਉਣੀ ਨਹੀਂ ਦੇਣੀ ਸੀ। ਉਮੀਦ ਨਹੀਂ ਸੀ ਤੇਰੇ ਤੋਂ ਕਿ ਤੂੰ ਆਪਣੇ ਭਰਾ ਦਾ ਸਿਰ ਨੀਵਾਂ ਕਰਾ ਦੇਂਗੀ।
ਵੀਰੇ, ਮੈਂ ਕੀ ਕੀਤਾਗਾ?
ਅੱਛਾ, ਹਾਲੇ ਵੀ ਤੂੰ ਕਹਿੰਦੀ ਆ ਮੈਂ ਅਜੇ ਕੀ ਕੀਤਾ?
ਇਹ ਚੱਲ ਤੁਸੀਂ ਮੇਰਾ ਛੱਡੋ, ਪਰ ਭਾਬੀ ਤੁਹਾਡੀ ਪਤਾ ਕਿੰਨਾ ਟੈਨਸ਼ਨ ਲੈਂਦੀ ਹੈਗੀ। ਤੁਸੀਂ ਕਿਸੇ ਦਾ ਵੀਹ ਹਜ਼ਾਰ ਰੁਪਏ ਦੇਣਾ ਸੀ, ਉਹਨੇ ਪਤਾ ਕਿੰਨੀ ਟੈਨਸ਼ਨ ਲਈ ਹੋਈ ਸੀਗੀ। ਵੀਰੇ, ਉਹ ਵੀਹ ਹਜ਼ਾਰ ਰੁਪਏ ਫਿਰ ਮੈਂ ਦਿੱਤਾ, ਤਾਂ ਜਾ ਕੇ ਉਹਦਾ ਬੀਪੀ ਸੈੱਟ ਹੋਇਆ।
ਮੈਂ ਕਿਸੇ ਦੀ ਪੰਜੀ ਨਹੀਂ ਦੇਣੀ ਹੈਗੀ।
ਅੱਛ- ਅੱਛਾ ਵੀਰੇ, ਮੈਨੂੰ ਤਾਂ ਭਾਬੀ ਨੇ ਏਦਾਂ ਹੀ ਕੁਛ ਕਿਹਾ ਸੀ ਤੇ ਮੈਂ ਭਾਬੀ ਨੂੰ ਤਿੰਨ ਚਾਰ ਵਾਰੀ ਜੀਪੇ ਵੀ ਕੀਤੇ ਹੈਗੇ।
ਅੱਛਾ, ਮੈਂ ਇਹਦੇ ਪਰਸ 'ਚ ਤਾਂ ਹੀ ਦੇਖਿਆ ਸੀ ਪੰਜਾਹ ਸੱਠ ਹਜ਼ਾਰ ਰੁਪਏ ਜੋੜੀ ਬੈਠੀ ਏ। ਇਹਨੂੰ ਮੈਂ ਪੁੱਛਿਆ ਵੀ, ਪਰ ਇਹਨੇ ਮੈਨੂੰ ਦੱਸਿਆ ਨਹੀਂ।
ਭਾਬੀ, ਇਹ ਤਾਂ ਤੂੰ ਬਹੁਤ ਗਲਤ ਕੀਤਾ। ਤੇਰੇ ਮਗਰ ਲੱਗ ਕੇ ਨਾ ਮੈਂ ਇਧਰੋਂ ਵੀ ਆਪਣੀ ਫੈਮਿਲੀ ਖਰਾਬ ਕਰ ਲਈ ਹੈਗੀ।
ਤੂੰ ਕਹਿੰਦੀ ਹੁੰਦੀ ਸੀ ਨਾ ਸੱਠ ਹਜ਼ਾਰ ਕਮਾਉਣਾ, ਤੈਨੂੰ ਪਤਾ ਵੀ ਹੈ ਮੈਂ ਸੱਠ ਹਜ਼ਾਰ ਕਿਵੇਂ ਕਮਾਉਣ ਲੱਗਾ?
ਨਹੀਂ ਜੀ, ਮੈਨੂੰ ਨਹੀਂ ਪਤਾ।
ਲੈ ਸੁਣ ਫਿਰ, ਪਾਪਾ ਦੇ ਜਾਣ ਤੋਂ ਬਾਅਦ ਵੀਰੇ ਨੇ ਸਾਰੀ ਫੈਕਟਰੀ ਸਾਂਭੀ। ਵੀਰਾ ਆਪ ਬਹੁਤ ਹੁਸ਼ਿਆਰ ਸੀ ਪੜ੍ਹਨ 'ਚ, ਪਰ ਆਪ ਨਹੀਂ ਪੜ੍ਹਿਆ, ਮੈਨੂੰ ਪੜ੍ਹਾਇਆ।
ਜੀ, ਮੈਨੂੰ ਮਾਫ ਕਰ ਦਿਓ, ਮੈਂ ਆਪਣੀ ਭਾਬੀ ਮਗਰ ਲੱਗ ਕੇ ਨਾ ਤੁਹਾਡਾ ਸਾਰਿਆਂ ਦਾ ਬਹੁਤ ਦਿਲ ਦੁਖਾਇਆ।
ਕੋਈ ਨਹੀਂ Jassi, ਦੇਰ ਆਏ ਦਰੁਸਤ ਆਏ।
ਕੋਈ ਨਾ Jassi, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਕੱਲ ਜੀ ਸਾਰਿਆਂ ਨੂੰ। ਇਹ ਵੀਡੀਓ 'ਚ ਜੋ ਦਿਖਾਇਆ ਗਿਆ ਤੁਹਾਨੂੰ ਸਮਝ ਤਾਂ ਲੱਗ ਗਈ ਹੋਣੀ ਆ। ਮੈਂ ਫਿਰ ਵੀ ਕਹਿਣਾ ਚਾਹੂੰਗੀ, ਕੁੜੀਆਂ ਨੂੰ ਕਦੇ ਵੀ ਕਿਸੇ ਮਗਰ ਲੱਗ ਕੇ ਆਪਣਾ ਸਹੁਰਾ ਘਰ ਖਰਾਬ ਨਹੀਂ ਕਰਨਾ ਚਾਹੀਦਾ, ਕਿਉਂਕਿ ਵਿਆਹ ਤੋਂ ਬਾਅਦ ਕੁੜੀਆਂ ਦਾ ਅਸਲੀ ਘਰ ਸਹੁਰਾ ਪਰਿਵਾਰ ਹੁੰਦਾ। ਇੱਕ ਵਾਰੀ ਰਿਸ਼ਤੇ 'ਚ ਗੱਠ ਪੈ ਜਾਵੇ ਨਾ, ਉਹ ਫਿਰ ਠੀਕ ਨਹੀਂ ਹੁੰਦੀ। ਇਸ ਕਰਕੇ ਪਲੀਜ਼, ਚਾਹੇ ਉਹ ਆਪਣੇ ਰਿਸ਼ਤੇਦਾਰ ਹੋਣ, ਚਾਹੇ ਉਹ ਫਰੈਂਡ ਸਰਕਲ ਹੋਣ, ਕਦੇ ਕਿਸੇ ਮਗਰ ਲੱਗ ਕੇ ਆਪਣਾ ਘਰ ਨਾ ਖਰਾਬ ਕਰੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ। Thank you.